ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਖੇਡ ਮੈਦਾਨ ਅੰਦਰ ਔਲਖਾਂ ਵਾਲਿਆ, ਔਲਖਾਂ ਵਾਲਿਆ, ਮਾਨਕੀ ਚ ਕਹਿੰਦੇ ਔਲਖਾਂ ਵਾਲਾ ਅਮਰਤ ਵਿਆਹਿਆ ਹੋਇਆ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਪੁਆਇੰਟ ਸਤਨਾਮ ਸੱਤੂ ਦਾ।
ਸੱਤੂ ਉਧਰ ਕਹਿੰਦੇ ਵੀ ਸਾਡੇ ਹਨੀ ਵੀਰ ਕੈਨੇਡਾ ਤੋਂ ਖੱਟੜਾ ਫਾਰਮ ਵਾਲੇ ਜਿੱਤਣ ਵਾਲੀ ਟੀਮ ਨੂੰ 3000 ਦੇਣਗੇ, ਜਿੱਤਣ ਵਾਲੀ ਟੀਮ ਨੂੰ 3000 ਦਿੱਤਾ ਜਾਵੇਗਾ।
ਹਾਂਜੀ ਬਾਈ ਜੀ, ਹਾਂਜੀ, ਸਮਝ ਨਹੀਂ ਲੱਗੀ ਯਾਰ ਬਾਈ ਹੈ।
ਮਿੱਟੀ ਨਹੀਂ ਆਈ, ਕੱਲਾ ਘਾਹ ਹੁਣ ਇਹ ਕਹਿ ਨਹੀਂ ਸਕਦਾ ਵੀ ਘਾਹ ਦੀ ਸਹੁੰ ਲੱਗੇ।
ਨਾਟ ਦੀ Kabaddi ਪਵਾ ਦਿਓ ਕਹਿੰਦੇ। ਲੈ ਵੀ ਨਾਟ, ਉਹ ਕਹਿੰਦਾ ਬਾਈ ਠੀਕ ਨਹੀਂਗਾ ਯਾਰ। ਲੈ ਬਾਈ, ਉਹ ਬੰਦਾ ਗਰਾਊਂਡ ਦੇ ਵਿੱਚ ਖੜਾ ਹੈ, ਹੁਣ ਤੁਸੀਂ ਬਾਹਰ ਖੜੇ ਕਹੀ ਜਾਂਦੇ ਇਹਨੂੰ ਕੁਛ ਨਹੀਂ ਹੋਇਆ, ਉਹ ਬੰਦਾ ਲੰਗ ਮਾਰੀ ਜਾਂਦਾ। ਦੱਸੋ ਹੁਣ ਤੁਸੀਂ ਤਾਂ ਯਾਰ ਇਹਨਾਂ ਦਾ ਸਹਿਯੋਗ ਕਰਿਆ ਕਰੋ ਯਾਰ ਵੀਰੇ ਯਾਰ। ਜਾਂ ਮੇਰਾ ਵੀਰ ਬਣ ਕੇ ਕੱਪੜੇ ਲਾਹ ਕੇ ਆ, ਫਿਰ ਦੇਖੀਏ 2 ਮਿੰਟ ਪਵਾਈਏ Kabaddi ਤੇਰੀ ਵੀ ਤੇ ਦੇਖ ਲੈਂਦੇ ਆ ਫਿਰ ਵੀ ਕਿੱਦਾਂ ਭਾਅ ਵਿਕਦੀ ਹੈ। ਸੋ ਇਦਾਂ ਨਾ ਕਰਿਆ ਕਰੋ ਯਾਰ, ਜੇ ਬੰਦੇ ਨੂੰ ਪ੍ਰੋਬਲਮ ਹੈ ਉਹਦਾ ਕਿਹੜਾ ਜੀ ਕਰਦਾ। ਸੈਮੀਫਾਈਨਲ ਮੈਚ ਆ, ਉਹਦੇ ਸੱਟ ਲੱਗੀ ਹੈ ਹਲਕੀ ਜਿਹੀ, ਚੋਟ ਮਹਿਸੂਸ ਕਰ ਰਿਹਾ। ਬਾਕੀ ਮੇਰਾ ਵੀਰ ਬਣ ਕੇ ਆਪਾਂ ਤਾਂ ਸਾਰੇ ਆਪਣੇ ਲਈ ਤਾਂ ਸਾਰੇ ਸਾਂਝੇ ਆ। ਚੱਲ ਵੀ ਰਵੀ ਤਕੜਾ।